ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ, ਬੀ ਆਰ ਸੀ ਬਲਾਕ ਉਡਾਰੀਆਂ। ਅੱਜ ਆਪਾਂ ਗੱਲ ਕਰਾਂਗੇ ਛੇਵੀਂ ਜਮਾਤ ਦੀ ਸਾਇੰਸ ਦੀ ਤੀਜੀ ਸ਼ੀਟ ਬਾਰੇ। ਰਵੀ ਨੇ ਲੋਹੇ ਦੀ ਕਿੱਲ ਨੂੰ ਚੁੰਬਕ ਨਾਲ ਕਈ ਵਾਰ ਇੱਕੋ ਦਿਸ਼ਾ ਵਿੱਚ ਰਗੜਿਆ। ਕੁਝ ਸਮੇਂ ਬਾਅਦ ਕਿੱਲ ਸੂਈਆਂ ਨੂੰ ਆਕਰਸ਼ਿਤ ਕਰਨ ਲੱਗ ਪਈ, ਕਿਉਂਕਿ ਉਹ ਕਿੱਲ ਚੁੰਬਕ ਬਣ ਗਈ। ਦੂਜਾ ਇਹਦਾ ਆਨਸਰ। ਨੇਹਾ ਨੇ ਲੋਹੇ ਦੀਆਂ ਕਿੱਲਾਂ, ਪਲਾਸਟਿਕ ਦੇ ਕਲਿੱਪ ਅਤੇ ਲੱਕੜ ਦੀਆਂ ਡੰਡੀਆਂ ਵਾਲੇ ਢੇਰ ਦੇ ਨੇੜੇ ਚੁੰਬਕ ਰੱਖਿਆ। ਚੁੰਬਕ ਕਿਹੜੀਆਂ ਵਸਤੂਆਂ ਨੂੰ ਖਿੱਚੇਗਾ? ਆਪਾਂ ਜਾਣਦੇ ਹਾਂ ਜਿਹੜੀ ਲੋਹੇ ਦੀਆਂ ਵਸਤੂਆਂ ਨੂੰ ਚੁੰਬਕ ਖਿੱਚਦਾ, ਤਾਂ ਸਿਰਫ ਲੋਹੇ ਦੀਆਂ ਕਿੱਲਾਂ। ਖੇਡਦੇ ਹੋਏ ਚੁੰਬਕ ਰੇਤ ਤੇ ਲੋਹੇ ਦੇ ਬਰਾਦੇ ਵਿੱਚ ਡਿੱਗ ਗਿਆ। ਰਿਤੂ ਇਸ ਨੂੰ ਕਿਵੇਂ ਕੱਢੇਗੀ? ਤਾਂ ਉਹ ਕੱਢੂਗੀ ਇਹਨੂੰ ਦੂਜੇ ਚੁੰਬਕ ਨਾਲ। ਜਦੋਂ ਚੁੰਬਕ ਨੂੰ ਧਾਗੇ ਨਾਲ ਟੰਗਿਆ ਜਾਂਦਾ, ਉਹਦਾ ਇੱਕ ਸਿਰਾ ਉੱਤਰ ਵੱਲ ਮੁੜਦਾ। ਹੁਣ ਜਿਹੜਾ ਸਿਰਾ ਉੱਤਰ ਵੱਲ ਮੁੜੇਗਾ, ਉਹ ਹੋਏਗਾ ਜੀ ਉੱਤਰੀ ਧਰੁਵ। ਦੋ ਚੁੰਬਕ ਇਸ ਤਰ੍ਹਾਂ ਰੱਖੋ ਕਿ ਇੱਕ ਦਾ ਉੱਤਰੀ ਧਰੁਵ ਦੂਜੇ ਦੇ ਦੱਖਣੀ ਧਰੁਵ ਵੱਲ ਹੈ, ਕੀ ਹੋਏਗਾ? ਆਪਾਂ ਜਾਣਦੇ ਹਾਂ ਜਿਹੜੇ ਅਸਮਾਨੀ ਧਰੁਵ ਹੁੰਦੇ ਨੇ, ਅਸਮਾਨ ਵਿੱਚ ਜਿਹੜੇ ਇੱਕ ਦੂਜੇ ਨਾਲ ਵੱਖਰੇ ਨੇ, ਉਹ ਇੱਕ ਦੂਜੇ ਨੂੰ ਖਿੱਚਣਗੇ। ਤਾਂ ਦੂਜਾ ਇਹਦਾ ਆਨਸਰ। ਪ੍ਰਿਆ ਨੇ ਇੱਕ ਚੁੰਬਕ ਦਾ ਉੱਤਰੀ ਧਰੁਵ ਦੂਜੇ ਚੁੰਬਕ ਦੇ ਉੱਤਰੀ ਧਰੁਵ ਦੇ ਨੇੜੇ ਲਿਆਂਦਾ। ਉਹ ਕੀ ਦੇਖੇਗੀ? ਉਹ ਦੇਖੂਗੀ ਜਿਹੜੇ ਚੁੰਬਕ ਨੇ ਉਹ ਦੂਰ ਹੋ ਜਾਣਗੇ, ਕਿਉਂਕਿ ਜਿਹੜੇ ਸਮਾਨ ਧਰੁਵ ਨੇ ਉਹ ਇੱਕ ਦੂਜੇ ਨੂੰ ਪਰੇ ਧੱਕ ਦਿੰਦੇ ਨੇ। ਇੱਕ ਦੁਕਾਨਦਾਰ ਚੁੰਬਕ ਨਾਲ ਸਿੱਕਿਆਂ ਦੀ ਜਾਂਚ ਕਰਦਾ। ਇੱਕ ਸਿੱਕਾ ਚੁੰਬਕ ਨਾਲ ਚਿਪਕ ਗਿਆ, ਦੂਜਾ ਨਹੀਂ ਚਿਪਕਿਆ। ਤਾਂ ਇਹਦਾ ਨਤੀਜਾ ਕੀ ਹੈ ਕਿ ਇੱਕ ਸਿੱਕਾ ਵਿੱਚ ਜਿਹੜਾ ਹੈ ਲੋਹਾ ਹੈ। ਰੋਹਨ ਨੇ ਚਾਬੀ ਨੂੰ ਧਾਗੇ ਨਾਲ ਬੰਨ੍ਹ ਕੇ ਚੁੰਬਕ ਦੇ ਨੇੜੇ ਲਿਆਂਦਾ। ਚਾਬੀ ਚੁੰਬਕ ਵੱਲ ਝੂਲਣ ਲੱਗੀ। ਇਹ ਕਿਸ ਗੁਣ ਨੂੰ ਦਰਸਾਏਗਾ? ਇਹ ਦਰਸਾਏਗਾ ਜੀ ਚੁੰਬਕੀ ਆਕਰਸ਼ਣ। ਦੋ ਚੁੰਬਕ ਇੱਕ ਦੂਜੇ ਦੇ ਨੂੰ ਦੂਰ ਧੱਕਦੇ ਨੇ, ਕਿਹੜੇ ਧਰੁਵ ਆਹਮਣੇ ਸਾਹਮਣੇ? ਹੁਣ ਆਪਾਂ ਜਾਣਦੇ ਹਾਂ ਵੀ ਜੇ ਉਹ ਜਿਹੜਾ ਜੇ ਧਰੁਵ ਦੂਜੇ ਇੱਕ ਦੂਜੇ ਨੂੰ ਦੂਰ ਧੱਕ ਰਹੇ ਨੇ ਤਾਂ ਉਹ ਸਮਾਨ ਧਰੁਵ ਨੇ, ਅਤੇ ਸਮਾਨ ਧਰੁਵ ਦੋ ਤਰੀਕੇ ਦੇ ਨਾਲ ਹੋ ਸਕਦੇ ਨੇ, ਉੱਤਰੀ ਉੱਤਰੀ ਜਾਂ ਦੱਖਣੀ ਦੱਖਣੀ, ਯਾਨੀ ਤੀਜਾ ਇਹਦਾ ਆਨਸਰ। ਇੱਕ ਚੁੰਬਕੀ ਸੂਈ ਚੁੰਬਕ ਦੇ ਨੇੜੇ ਰੱਖੀ ਗਈ ਅਤੇ ਮੁੜ ਗਈ। ਇਸ ਦਾ ਕਾਰਨ ਹੈ ਕਿਉਂਕਿ ਚੁੰਬਕੀ ਖੇਤਰ ਸੂਈ ਨੂੰ ਪ੍ਰਭਾਵਿਤ ਕਰਦਾ। ਜੇ ਚੁੰਬਕ ਨੂੰ ਦੋ ਟੁਕੜਿਆਂ ਵਿੱਚ ਤੋੜ ਦਿੱਤਾ ਜਾਏ, ਕੀ ਹੋਏਗਾ? ਜਿਹੜੇ ਦੋਨੋਂ ਟੁਕੜੇ ਨੇ ਉਹ ਪੂਰੇ ਚੁੰਬਕ ਬਣ ਜਾਣਗੇ। ਜੇ ਇੱਕ ਚੁੰਬਕ ਦਾ ਉੱਤਰੀ ਧਰੁਵ ਦੂਜੇ ਚੁੰਬਕ ਨੂੰ ਖਿੱਚਦਾ ਤਾਂ ਦੂਜੇ ਚੁੰਬਕ ਦਾ ਕਿਹੜਾ ਧਰੁਵ ਨੇੜੇ ਹੈ? ਹੁਣ ਦੇਖੋ, ਜੇ ਉਹ ਖਿੱਚ ਰਿਹਾ ਤਾਂ ਦੱਖਣੀ ਧਰੁਵ ਨੇੜੇ ਹੋਏਗਾ। ਅਧਿਆਪਕ ਨੇ ਵਿਦਿਆਰਥੀਆਂ ਨੂੰ ਉਹ ਵਸਤੂਆਂ ਚੁਣਨ ਲਈ ਕਿਹਾ ਜੋ ਚੁੰਬਕ ਵੱਲ ਖਿੱਚੀਆਂ ਜਾਂਦੀਆਂ ਨੇ। ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਤਾਂ ਇਹਨਾਂ ਵਿੱਚੋਂ ਲੋਹੇ ਦੀ ਕਿੱਲ ਜਿਹੜੀ ਆ ਚੁੰਬਕ ਵੱਲ ਖਿੱਚੀ ਜਾਏਗੀ। ਮੀਨਾ ਨੇ ਚੁੰਬਕ ਨੂੰ ਧਾਗੇ ਨਾਲ ਟੰਗਿਆ ਅਤੇ ਦੇਖਿਆ ਕਿ ਉਹ ਹਮੇਸ਼ਾ ਇੱਕ ਖਾਸ ਦਿਸ਼ਾ ਵਿੱਚ ਆ ਜਾਂਦਾ। ਤਾਂ ਬੱਚੋ, ਜਿਹੜੀ ਉਹ ਦਿਸ਼ਾ ਹੈ ਉਹ ਹੈ ਉੱਤਰ ਦੱਖਣ। ਸੁਨੀਲ ਦੀ ਖਿਡੌਣੇ ਵਾਲੀ ਟ੍ਰੇਨ ਚੱਲਣੀ ਬੰਦ ਹੋ ਗਈ ਕਿਉਂਕਿ ਇਸ ਦੇ ਅੰਦਰਲੇ ਚੁੰਬਕ ਹਿੱਲ ਗਏ ਸੀ। ਇਹਦਾ ਕਾਰਨ ਹੈ ਕਿ ਜਿਹੜੇ ਧਰੁਵ ਨੇ ਉਹ ਉਲਟ ਗਏ।
ਜੇ ਚੁੰਬਕ ਨੂੰ ਕੰਪਿਊਟਰ ਜਾਂ ਮੋਬਾਈਲ ਨੇੜੇ ਰੱਖਿਆ ਜਾਏ, ਉਹ ਨੁਕਸਾਨ ਕਰ ਸਕਦਾ, ਕਿਉਂਕਿ ਚੁੰਬਕ ਜਿਹੜਾ ਉਹ ਧਾਤਾਂ ਨੂੰ ਖਿੱਚਦਾ ਹੈ। ਚੌਥਾ ਇਹਦਾ ਆਨਸਰ। ਮੈਗਲੀਵ ਰੇਲ ਪਟੜੀ ਤੋਂ ਉੱਪਰ ਤੈਰਦੀ ਆ, ਕਿਉਂਕਿ ਜਿਹੜੇ ਉਹਦੇ ਧਰੁਵ ਨੇ ਉਹ ਆਪਸ ਵਿੱਚ ਇੱਕੋ ਧਰੁਵ ਜਿਹੜੇ ਨੇ ਆਪਸ ਵਿੱਚ ਦੂਰ ਧੱਕਦੇ ਹਨ। ਦੂਜਾ ਇਹਦਾ ਆਨਸਰ। ਜੇ ਚੁੰਬਕ ਨੂੰ ਪਿੰਨਾਂ, ਸਿੱਕਿਆਂ ਅਤੇ ਰਬੜਾਂ ਵਾਲੇ ਬਕਸੇ ਵਿੱਚ ਡੁਬੋਇਆ ਜਾਏ, ਕਿਹੜੀਆਂ ਵਸਤੂਆਂ ਚੁੰਬਕ ਨਾਲ ਬਾਹਰ ਆਉਣਗੀਆਂ? ਤਾਂ ਦੇਖੋ, ਪਿੰਨਾਂ ਅਤੇ ਲੋਹੇ ਵਾਲੇ ਸਿੱਕੇ ਜਿਹੜੇ ਨੇ ਉਹ ਚੁੰਬਕ ਨਾਲ ਚਿਪਕ ਜਾਣਗੇ। ਜੇ ਚੁੰਬਕ ਨਾਲ ਲੋਹੇ ਦੀ ਸੂਈ ਟੰਗੀ ਜਾਵੇ ਅਤੇ ਉਹ ਵੀ ਪਿੰਨਾਂ ਨੂੰ ਖਿੱਚਣ ਲੱਗੇ ਤਾਂ ਇਹ ਕਿਸ ਕਾਰਨ ਹੈ? ਕਿਉਂਕਿ ਉੱਥੇ ਜਿਹੜੀ ਪ੍ਰੇਰਿਤ ਚੁੰਬਕਤਾ ਨਾਲ ਜਿਹੜੀ ਗੁਣ ਹੈ ਉਹ ਪੈਦਾ ਹੋ ਗਿਆ। ਦੂਜਾ ਇਹਦਾ ਆਨਸਰ। ਜੇ ਚੁੰਬਕ ਨੂੰ ਪਾਣੀ ਦੇ ਗਿਲਾਸ ਦੇ ਨੇੜੇ ਰੱਖਿਆ ਜਾਏ ਤਾਂ ਕੁਝ ਵੀ ਜਿਹੜਾ ਨਹੀਂ ਹੋਏਗਾ, ਜਾਂ ਤੀਜਾ ਉਹਦਾ ਆਨਸਰ। ਇੱਕ ਵਿਦਿਆਰਥੀ ਨੇ ਚੁੰਬਕ ਤੇ ਲੋਹੇ ਦੇ ਬੁਰਾਦੇ ਨੂੰ ਕਾਗਜ਼ ਵਿੱਚ ਰੱਖਿਆ, ਕੀ ਹੋਏਗਾ? ਹੁਣ ਦੇਖੋ, ਬੁਰਾਦਾ ਕਾਗਜ਼ ਵਿੱਚ ਵੀ ਆਕਰਸ਼ਿਤ ਹੋਵੇਗਾ। ਰੀਮਾ ਨਵੀਂ ਬਣੀ ਚੁੰਬਕ ਦੇ ਧਰੁਵ ਪਤਾ ਕਰਨਾ ਚਾਹੁੰਦੀ ਹੈ, ਉਹ ਕਿਹੜਾ ਸਾਧਨ ਵਰਤੇਗੀ? ਉਹ ਚੁੰਬਕੀ ਸੂਈ ਰਾਹੀਂ ਵਰ ਜਿਹੜੀ ਹੈ ਧਰੁਵਾਂ ਦਾ ਪਤਾ ਲਗਾ ਸਕਦੀ ਹੈ। ਜੇ ਇੱਕ ਚੁੰਬਕ ਦੂਜੇ ਚੁੰਬਕ ਨੂੰ ਦੂਰ ਧੱਕੇ ਤਾਂ ਕੀ ਨਤੀਜਾ ਕੱਢਿਆ ਜਾ ਸਕਦਾ? ਕਿ ਜਿਹੜੇ ਧਰੁਵ ਨੇ ਉਹ ਇੱਕ ਸਮਾਨ ਹਨ। ਜੇ ਚੁੰਬਕ ਦੇ ਹੇਠਾਂ ਕਾਗਜ਼ ਰੱਖ ਕੇ ਉੱਤੇ ਲੋਹੇ ਦਾ ਬੁਰਾਦਾ ਛਿੜਕਿਆ ਜਾਂਦਾ ਜਾਵੇ ਤਾਂ ਜੋ ਡਿਜ਼ਾਈਨ ਬਣਦਾ ਉਹ ਦਰਸਾਉਂਦਾ ਹੈ ਜੀ ਚੁੰਬਕੀ ਰੇਖਾਵਾਂ। ਜੇ ਚੁੰਬਕ ਨੂੰ ਬਹੁਤ ਗਰਮ ਕਰਕੇ ਫਿਰ ਠੰਡਾ ਕੀਤਾ ਜਾਏ ਤਾਂ ਉਹਦੀ ਚੁੰਬਕਤਾ ਜੋ ਹੈ ਖਤਮ ਹੋ ਜਾਏਗੀ। ਧੰਨਵਾਦ।